ਹਾਂਜੀ, ਸਤਿ ਸ੍ਰੀ ਅਕਾਲ ਜੀ। ਇਸ ਟਾਈਮ ਅਸੀਂ ਟਾਂਡੇ ਦੇ ਸਭ ਤੋਂ ਪੁਰਾਣੇ ਬਾਜ਼ਾਰ ਵਿੱਚ ਖੜੇ ਆ। ਵੀਡੀਓ ਬਹੁਤ ਖਾਸ ਹੋਣ ਵਾਲੀ ਆ, ਵੀਡੀਓ ਸਕਿਪ ਨਾ ਕਰਿਓ। ਇਹ ਜਿਹੜਾ ਤੁਸੀਂ ਬਾਜ਼ਾਰ ਦੇਖ ਰਹੇ ਹੋ, ਇਹ ਬਹੁਤ ਸਾਲ ਪੁਰਾਣਾ ਬਾਜ਼ਾਰ ਆ। ਤੁਹਾਨੂੰ ਪੁਰਾਣੇ ਬਾਜ਼ਾਰ ਦੀ ਸੈਰ ਕਰਾਵਾਂਗੇ, ਆਜੋ ਸਾਡੇ ਨਾਲ ਹੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ।
ਹਾਂ, ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਜਿੱਦਾਂ ਆਹ ਘਰ ਪੁਰਾਣੇ ਟਾਈਮ ਦੇ ਅਸੀਂ ਦੇਖ ਰਹੇ ਆ, ਤੇ ਇਹ ਦਾ ਤੁਸੀਂ ਜ਼ਿਕਰ ਕਰ ਸਕਦੇ ਹੋ ਕਿੰਨੇ ਸਾਲ ਪੁਰਾਣੇ ਆ ਇਹ?
ਹਾਂਜੀ, ਇਹ ਘੱਟੋ ਘੱਟ ਦੋ ਸੌ ਸਾਲ ਪੁਰਾਣਾ ਹੋਣਾ।
ਠੀਕ ਆ ਜੀ, ਤੇ ਇਹਦੇ ਬਾਰੇ ਤੁਸੀਂ ਦੱਸਿਓ, ਹਿਸਟਰੀ ਵੀ ਦੱਸਿਓ।
ਤੇ ਇੱਥੇ ਇੱਥੇ ਮਤਲਬ ਪਠਾਨ ਸਾਹਿਬ ਹੁੰਦੇ ਸੀਗੇ, ਉਹਨਾਂ ਦਾ ਇਹ ਮਕਾਨ ਹੁੰਦਾ ਸੀ, ਪਿੱਛੇ ਉਹਨਾਂ ਦਾ ਦੀਵਾਨਖਾਨਾ ਹੁੰਦਾ ਸੀ।
ਠੀਕ ਆ ਜੀ। ਠੀਕ ਆ ਜੀ।
ਤੇ ਇਹ ਬਹੁਤ ਪੁਰਾਣੀ ਬਿਲਡਿੰਗ ਆ,
ਓਕੇ ਜੀ।
ਹੁਣ ਤਾਂ ਖੰਡਰ ਹੋ ਚੁੱਕੀ ਆ।
ਹਾਂਜੀ ਹਾਂਜੀ।
ਤੇ ਬਾਕੀ ਇਹ ਸ਼ਹਿਰ 'ਚ ਸਭ ਤੋਂ ਮੰਨੇ ਪਰਮੰਨੇ ਆਦਮੀ ਹੁੰਦੇ ਸੀ ਪਾਕਿਸਤਾਨ ਬਣਨ ਤੋਂ ਪਹਿਲਾਂ।
ਠੀਕ ਆ ਜੀ। ਇਹ ਕਿਲਾ ਟਾਈਪ ਹੁੰਦਾ ਜੀ ਬਾਬਾ ਜੀ?
ਇੱਥੇ ਕਿਲਾ ਕੱਲਾ ਹੁੰਦਾ ਸੀ, ਬਾਕੀ ਤਾਂ ਆਮ ਹੀ ਘਰ ਹੁੰਦੇ ਸੀਗੇ।
ਠੀਕ ਆ ਜੀ। ਹੁਣ ਤਾਂ ਸਾਰਾ ਕੁਝ ਢਹਿ ਢੇਰੀ ਹੋ ਗਿਆ, ਹੁਣ ਤਾਂ ਥੋੜਾ ਕੁਛ ਹੀ ਬਚਿਆ ਨਾ ਜੀ।
ਹਾਂ।
ਇਸ ਟਾਈਮ ਅਸੀਂ ਦਰਬਾਰ ਬਾਬਾ ਰੋਸ਼ਨੀ ਪੀਰ ਜੀ ਦੀ ਜਗ੍ਹਾ ਤੇ ਖੜੇ ਆ। ਇੱਥੋਂ ਦੇ ਆਪਾਂ ਸੇਵਾਦਾਰ ਨਾਲ ਕਰਦੇ ਹਾਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਇਸ ਜਗ੍ਹਾ ਦਾ ਜਗ੍ਹਾ ਬਾਰੇ ਥੋੜਾ ਦੱਸ ਦਿਓ ਸਾਡੇ ਦੇਖਣ ਵਾਲਿਆਂ ਨੂੰ।
ਹਾਂਜੀ ਹਾਂਜੀ।
ਤੇ ਕਿੰਨੇ ਸਾਲ ਪੁਰਾਣੀ ਹੈ ਜੀ ਇਹ ਜਗ੍ਹਾ?
ਇਹ ਮਹਾਰਾਜ ਸਾਡੇ ਜੰਮਣ ਤੋਂ ਪਹਿਲਾਂ ਦੀ ਆ ਜੀ, ਤੇ ਇਹ ਕਾਫੀ ਸਾਲ ਪੁਰਾਣੀ ਜਗ੍ਹਾ ਬਾਬਾ ਰੋਸ਼ਨੀ ਪੀਰ ਦਰਬਾਰ ਆ, ਆਲੀਸ਼ਾਨ ਦਰਬਾਰ ਆ।
ਠੀਕ ਹੈ ਜੀ। ਠੀਕ ਹੈ ਜੀ।
ਇਸੇ ਪਾਲਕੀ ਬਣੀ ਆ ਵੀ ਉਹਨਾਂ ਤੋਂ ਸਾਡੇ ਜੰਮਣ ਤੋਂ ਪਹਿਲਾਂ ਦੀ ਆ, ਜਿਹਲੇ ਮਤਲਬ ਕਿ ਬਾਬਾ ਜੀ ਸੀਗੇ ਇਹ।
ਹਾਂਜੀ।
ਤੇ ਇੱਥੇ ਅੱਠ ਅੱਠ ਦਿਨ ਦਾ ਮੇਲਾ ਲੱਗਦਾ ਸੀ।
ਠੀਕ ਹੈ ਜੀ।
ਪਾਕਿਸਤਾਨ ਜਿਹੜੇ ਸੀਗੇ, ਹਿੰਦੁਸਤਾਨ ਤੋਂ ਪਾਕਿਸਤਾਨ ਜਿਹੜੇ ਬਣਿਆ ਸੀਗਾ, ਵੰਡ ਹੋਈ ਆ, ਤੇ ਇਹ ਉਦੋਂ ਦਾ ਬਣਿਆ ਸੀਗਾ।
ਵੰਡ ਹੋਈ ਜਦੋਂ। ਠੀਕ ਹੈ ਜੀ।
ਇੱਕ ਸੋਨੇ ਦਾ ਕਣਕ ਦਾ ਦਾਣਾ ਹੁੰਦਾ ਸੀ ਅੰਦਰ, ਉਹ ਪਤਾ ਨਹੀਂ ਖਰੇ ਕਿਸੇ ਨੇ ਲਾਹ ਲਿਆ ਜਾਂ ਕਿੱਦਾਂ, ਕਿਸੇ ਵੀ ਕੁਛ ਵੀ ਹੋ ਗਿਆ, ਤੇ ਅੰਦਰ ਪਾਲਕੀ ਜਿਹੜੀ ਬਣੀ ਆ, ਇਹੀ ਟਾਂਡੇ ਦਾ ਦਰਬਾਰ ਆ, ਇੱਕ ਰੋਸ਼ਨੀ ਪੀਰ ਬਾਬਾ ਜੀ ਦਾ ਆਲੀਸ਼ਾਨ ਦਰਬਾਰ ਆ, ਵੀ ਇਹਦੀ ਬਹੁਤ ਮਾਨਤਾ ਹੋ ਰਹੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹੁਣ ਮੇਲਾ ਚੱਲਦਾ ਦੋ ਦਿਨ ਦਾ ਆ, ਪਿਛਲੇ ਮਹੀਨੇ 'ਚ ਲੰਘ ਕੇ ਗਿਆ ਪਹਿਲੀ ਦੋ ਦਾ, ਤੇ ਪਿਛਲੇ ਵੀ ਅਗਲੀ ਵਾਰੀ ਹੁੰਦਾ ਹੁੰਦਾ ਸੀ ਜਿਹੜੇ ਉਹ ਪਾਕਿਸਤਾਨ ਦੇ ਬਾਰੇ ਦਾ ਅੱਠ ਦਿਨ ਦਾ ਮੇਲਾ ਹੁੰਦਾ ਹੁੰਦਾ ਸੀਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਪਾਲਕੀ ਹੋਰ ਕਿਸੇ ਦਰਬਾਰ ਤੇ ਨਹੀਂ ਬਣੀ, ਇਸ ਦਰਬਾਰ ਤੇ ਪਾਲਕੀ ਬਣੀ ਆ, ਹੋਰ ਕਿਸੇ ਦਰਬਾਰ ਤੇ ਨਹੀਂ ਪਾਲਕੀ ਬਣੀ ਵੀ।
ਠੀਕ ਹੈ ਜੀ।
ਆ ਜਿਹੜੀ ਆਪਾਂ ਚੱਕੀ ਤੇ ਖੜੇ ਆ, ਲਗਭਗ ਦੋ ਸੌ ਸਾਲ ਪੁਰਾਣੀ ਚੱਕੀ ਆ। ਬਾਕੀ ਪੂਰੀ ਜਾਣਕਾਰੀ ਵਾਸਤੇ ਆਪਾਂ ਅੰਕਲ ਹੁਣਾਂ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ।
ਆਓ ਚੱਕੀ ਬਾਰੇ ਜਾਣਕਾਰੀ ਦੇ ਦਿਓ, ਕਹਿੰਦੇ ਬਹੁਤ ਪੁਰਾਣੀ ਚੱਕੀ ਹੈ ਤੁਹਾਡੀ ਜੀ।
ਬਸ ਠੀਕ ਹੈ। ਹਾਂਜੀ, ਇਹ ਸਾਡੇ ਬਾਬੇ ਨੇ ਲਾਈ ਸੀਗੀ।
ਠੀਕ ਆ ਜੀ।
ਇਹ ਨਹੀਂ ਹੁਣ ਸਾਨੂੰ ਪਤਾ ਕਿਹੜੇ ਸੰਨ ਤੋਂ ਲਾਈ ਹੈ, ਉਦੋਂ ਵਾਲੇ ਜੰਮੇ ਵੀ ਨਹੀਂ ਸੀਗੇ।
ਠੀਕ ਆ ਜੀ। ਠੀਕ ਆ ਜੀ।
ਪਝੱਤਰ ਅੱਸੀ ਪਚਾਸੀ ਸਾਲ ਉਹਨਾਂ ਨੇ ਕੀਤਾ, ਫਿਰ ਸਾਡੇ ਡੈਡੀ ਨੇ ਕੀਤੀ ਪਝੱਤਰ ਸਾਲ, ਤੇ ਦਸ ਪੰਦਰਾਂ ਸਾਲ ਮੈਨੂੰ ਵੀ ਹੋਈ ਗਏ, ਵੀਹ ਤਕ- ਤਕਰੀਬਨ ਵੀਹ ਸਾਲ ਹੋਈ ਗਏ ਕਰਦੇ।
ਠੀਕ ਆ ਜੀ। ਠੀਕ ਆ ਜੀ। ਠੀਕ ਆ ਜੀ। ਯਾਨੀ ਕਿ ਦੋ ਸਦੀਆਂ ਬੀਤ ਗਈਆਂ ਚੱਕੀ, ਯਾਨੀ ਕਿ ਚੱਕੀ ਤੀਜੀ ਤੀਜੀ ਸਦੀ ਚੱਲਣ ਲੱਗ ਪਈ ਹੈ ਨਾ ਜੀ।
ਆ ਤੀਜੀ ਤੀਜੀ ਚਲੀ ਸਦੀ ਹੈ। ਹਾਂਜੀ।
ਤੇ ਕੀ ਇਹ ਪੁਰਾਣੀਆਂ ਜਿਹੜੀਆਂ ਤੁਸੀਂ ਨੇ ਆਪਣੇ ਬਜ਼ੁਰਗਾਂ ਦੇ ਕਾਰੋਬਾਰ ਨੂੰ ਵੀ ਸਾਂਭ ਕੇ ਰੱਖਿਆ ਹੋਇਆ, ਬਹੁਤ ਵਧੀਆ ਲੱਗਿਆ ਜੀ ਤੇ ਬਹੁਤ ਬਹੁਤ ਧੰਨਵਾਦ।
ਬਹੁਤ ਖੁਸ਼ੀ ਹੋਈ ਜੀ ਦੇਖ ਕੇ। ਦੇਖ ਸਕਦੇ ਹੋ ਉਸ ਟਾਈਮ ਦੀਆਂ ਪੁਰਾਣੀਆਂ ਇੱਟਾਂ ਮਿੱਟੀ ਦੇ ਨਾਲ ਚਿਣੀਆਂ ਹੋਈਆਂ ਆ, ਤੇ ਹਜੇ ਤੱਕ ਵੀ ਉਹ ਨਿਸ਼ਾਨੀਆਂ ਇੱਥੇ ਮੌਜੂਦ ਆ ਜਿਹੜੀਆਂ ਉੱਨੀ ਸੌ ਸੰਤਾਲੀ ਦੇ ਵੰਡ ਵੇਲੇ ਸਾਡਾ ਪੰਜਾਬ ਪਾਕਿਸਤਾਨ ਦੇ ਵਿੱਚ ਆਪਸੀ ਵੰਡ ਪਈ ਸੀ।
ਜਿਹੜਾ ਤੂੰ ਪਿੱਛੇ ਘਰ ਦੇਖ ਰਿਹਾ ਨਾ, ਇਹ ਵੀ ਬਹੁਤ ਪੁਰਾਣਾ ਆ, ਉੱਨੀ ਸੌ ਇਕਾਹਠ ਦਾ ਆ ਨਾ, ਯਾਨੀ ਕਿ ਬਹੁਤ ਹਾਂ, ਜਿੱਦਾਂ ਲੱਕੜ ਦੇ ਦਰਵਾਜ਼ੇ ਆ ਜਿਹੜੇ ਖੁੰਡੇ ਲੋਹੇ ਦੇ ਨਾ, ਦੇਖ ਕਿੰਨੇ ਵਧੀਆ ਹੁੰਦੇ ਸੀਗੇ, ਇਹ ਚੀਜ਼ਾਂ ਚੱਲਦੀਆਂ ਹੁੰਦੀਆਂ ਸੀ ਪਹਿਲਾਂ।
ਹਾਂ, ਉੱਨੀ ਸੌ ਇਕਾਹਠ ਦਾ ਆ, ਤੇ ਵਿੱਕੀ ਕੁਝ ਕੁ ਨਿਸ਼ਾਨੀਆਂ ਹਜੇ ਵੀ ਮੌਜੂਦ ਹੈਗੀਆਂ ਆ ਪੁਰਾਣੇ ਟ- ਹਾਂ, ਪੁਰਾਣੇ ਟਾਈਮ ਦੇ। ਬਿਲਕੁਲ ਬਿਲਕੁਲ।
ਆਪਾਂ ਅੱਜ ਜਿਹੜੀ ਦੁਕਾਨ ਤੇ ਖੜੇ ਆ, ਇਹ ਬਹੁਤ ਸਾਲ ਪੁਰਾਣੀ ਦੁਕਾਨ ਆ ਤੇ ਬਾਕੀ ਆਪਾਂ ਜਾਣਕਾਰੀ ਹਨਾ ਆਂਟੀ ਹੁਣਾਂ ਕੋਲ ਲੈਨੇ ਆ ਕਿ ਕਿੰਨੇ ਸਾਲ ਪੁਰਾਣੀ ਦੁਕਾਨ ਆ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਕਿੰਨੇ ਸਾਲ ਪੁਰਾਣੀ ਦੁਕਾਨ ਆ ਜੀ ਤੁਹਾਡੀ?
ਸੱਤਰ ਚ ਪਾਈ ਸੀ ਮੇਰੇ ਹਸਬੈਂਡ।
ਇਕੱਤਰ ਚ ਪਾਈ ਸੀ, ਯਾਨੀ ਕਿ ਸੱਠ ਸੱਤਰ ਸਾਲ ਪੁਰਾਣੀ ਦੁਕਾਨ ਆ ਤੁਹਾਡੀ ਨਾ।
ਹਾਂਜੀ।
ਠੀਕ ਆ।
ਆਹ ਜਿਹੜਾ ਤੁਸੀਂ ਸਕੂਲ ਦੇਖ ਰਹੇ ਹੋ, ਇਹ ਵੀ ਬਹੁਤ ਸਾਲ ਪੁਰਾਣਾ ਆ ਤੇ ਇੱਥੇ ਬਾਜ਼ਾਰ ਦੀ ਰਾਮਲੀਲਾ ਇੱਥੇ ਲੱਗਦੀ ਆ ਪੁਰਾਣੇ ਟਾਈਮ ਤੋਂ।
ਠੀਕ ਆ।
ਹੁਣ ਜਿਹੜੀ ਤੁਹਾਨੂੰ ਲੋਕੇਸ਼ਨ ਤੇ ਲੈ ਕੇ ਆਏ ਆ, ਇਹ ਦਹੀਂ ਭੱਲਿਆਂ ਦੀ ਦੁਕਾਨ ਆ, ਘੱਟੋ ਘੱਟ ਪੰਜਾਹ ਪਚਵੰਜਾ ਸਾਲ ਪੁਰਾਣੀ ਆ।
ਜਦੋਂ ਤੁਸੀਂ ਪੁਰਾਣੇ ਬਾਜ਼ਾਰ ਚ ਆਉਂਗੇ, ਤੁਹਾਨੂੰ ਇਦਾਂ ਦੇ ਦਰਵਾਜ਼ੇ ਦੇਖਣ ਨੂੰ ਆਮ ਹੀ ਮਿਲ ਜਾਣਗੇ ਹਨਾ।
ਹਾਂ,
ਬੋਰਡ ਵਾਲੇ ਬਾਜ਼ਾਰ ਦੇ ਵਿੱਚ ਆਉਂਗੇ, ਕਿਉਂਕਿ ਇਹ ਵੀ ਪੰਜਾਹ ਸੱਠ ਸਾਲ ਪੁਰਾਣੇ ਦਰਵਾਜ਼ੇ ਆ, ਬਜ਼ੁਰਗ ਦੱਸ ਰਹੇ ਆ ਸਾਨੂੰ।
ਭਾਜੀ ਹੁਣੀ ਦੱਸਦੇ ਕਿ ਸਾਡੀ ਦੁਕਾਨ ਵੀ ਬਹੁਤ ਸਾਲ ਪੁਰਾਣੀ ਆ। ਭਾਜੀ, ਕਿੰਨੇ ਸਾਲ ਪੁਰਾਣੀ ਤੁਹਾਡੀ ਦੁਕਾਨ?
ਸੱਠ ਸੱਤਰ ਸਾਲ ਪੁਰਾਣੀ ਹੈ ਭਾਜੀ।
ਸੱਠ ਸੱਤਰ ਸਾਲ ਪੁਰਾਣੀ ਦੁਕਾਨ ਆ।
ਹਾਂਜੀ
ਤੇ ਮਤਲਬ ਸ਼ੁਰੂ ਤੋਂ ਹੀ ਕਾਰੋਬਾਰ ਕਰ ਰਹੇ ਆ ਤੁਸੀਂ?
ਹਾਂਜੀ, ਮੇਰੇ ਪੜਦਾਦਾ ਜੀ, ਉਸ ਤੋਂ ਬਾਅਦ ਦਾਦਾ ਜੀ, ਆ ਸਾਡੀ ਚੌਥੀ ਪੰਜਵੀਂ ਪੀੜ੍ਹੀ ਹੈਗੀ ਜੀ ਇਹ ਦੁਕਾਨ ਤੇ।
ਠੀਕ ਆ, ਠੀਕ ਆ ਜੀ, ਠੀਕ ਆ ਜੀ।